ਪਿੱਛੇ ਨੂੰ ਕਰੋ।
ਓਕੇ ਜੀ। ਓਕੇ ਜੀ।
ਆ ਜਾ ਲੋ।
ਜੀ ਤੇਰੇ ਤੋਂ ਲਾਂਭਾ ਹੈ। ਮੇਰਾ ਸਰ ਮੈਂ ਕੰਮ ਕਿਆ ਸ਼ਾਬਾਸ਼ ਕਰਨਾ ਉਹ ਹੱਥ ਦਾ।
ਵਧੀਆ ਵਧੀਆ, ਉਹ ਸੈੱਟ ਹੋ ਗਿਆ ਉੱਥੇ। ਉਹ ਤਾਂ ਪੁਰਾਣੀ ਡਿਵੀਜ਼ਨ ਹੀ ਹੈਗਾ ਹੈ।
ਪਰੰਪਰਾ ਭਗਤੀ ਰਹੀ
ਹਾਂ।
ਹੋਰ ਇਹ ਵੀ ਆ ਕੋਈ ਪਤਾ ਲੱਗ।
ਕੁਲਦੀਪ ਸਿੰਘ ਜੀ ਅੱਜ ਇਹੀ ਬਣੇ ਤੇ ਆਪਾਂ ਹੋਰ ਵੀ ਜਥੇਬੰਦੀਆਂ ਤੋਂ ਆਏ ਤੇ ਜੇਈ ਕੌਂਸਲ ਸਾਹਿਬਾਨ। ਚਲੋ ਬਣਾ ਕੇ ਭੇਜ ਦੇਣਾ ਜੀ ਮੈਂ ਫਿਰ।
ਮੇਰਾ ਨਾਮ ਗੁਰਲਾਲ ਸਿੰਘ, ਜੂਨੀਅਰ ਇੰਜੀਨੀਅਰ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜੇ?
ਅੱਜ ਸਾਡੇ ਐਸਡੀਓ ਸਾਹਿਬ ਸਰਦਾਰ ਕੁਲਦੀਪ ਸਿੰਘ ਬਰਾੜ ਜੀ ਨੇ ਐਸਡੀਓ ਜੁਆਇਨ ਕੀਤਾ। ਉਹਨਾਂ ਦੇ ਆਉਣ ਤੇ ਸਾਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਉਹਨਾਂ ਨੇ ਗੋਨਿਆਣੇ ਵੀ ਬਹੁਤ ਵਧੀਆ ਤਰੀਕੇ ਨਾਲ ਆਪਦਾ ਸਿਸਟਮ ਚਲਾਇਆ। ਅਸੀਂ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇੱਥੇ ਜਿਵੇਂ ਉੱਥੇ ਚਲਾਇਆ, ਇੱਥੇ ਵੀ ਉਵੇਂ ਤਰ੍ਹਾਂ ਚਲਾਉਣ, ਲੋਕਾਂ ਦਾ ਜੇ ਕੋਈ ਸਮੱਸਿਆ ਆਉਂਦੀ ਆ ਉਹਨੂੰ ਹੱਲ ਕਰਨ। ਇਹ ਅਸੀਂ ਪਰਮਾਤਮਾ ਤੋਂ ਅਰਦਾਸ ਕਰਦੇ ਹਾਂ। ਅਰ ਉਹ ਤੋਂ ਭਰੋਸਾ ਵੀ ਹੈ ਸਾਨੂੰ ਪਰਮਾਤਮਾ ਤੇ ਵੀ ਇਹ ਸਾਡਾ ਸਾਥ ਵੀ ਦੇਵੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਸੈਣੀ ਹੈ ਜੀ। ਮੈਂ ਫਰੂਟ ਮੰਡੀ ਐਸੋਸੀਏਸ਼ਨ ਦਾ ਪ੍ਰਧਾਨ ਹਾਂ। ਅੱਜ ਸਾਡੇ ਵੱਡੇ ਵੀਰ ਸ਼੍ਰੀ ਕੁਲਦੀਪ ਬਰਾੜ ਜੀ ਨੇ ਬਤੌਰ ਐਸਡੀਓ ਇੱਥੇ ਅਹੁਦਾ ਸੰਭਾਲਿਆ ਕਮਰਸ਼ੀਅਲ ਟੂ ਦੇ ਵਿੱਚ ਤੇ ਟੈਕਨੀਕਲ ਟੂ ਦੇ ਵਿੱਚ, ਸੌਰੀ। ਤੇ ਅਸੀਂ ਉਹਨਾਂ ਨੂੰ ਮੁਬਾਰਕਬਾਦ ਦੇਣ ਆਏ ਸੀ ਤੇ ਉਹਨਾਂ ਤੋਂ ਜੋ ਸ਼ਹਿਰ ਦੇ ਕੰਮ ਨੇ ਪੈਂਡਿੰਗ ਬਿਜਲੀ ਬੋਰਡ ਪ੍ਰਤੀ ਤੇ ਉਹਨਾਂ ਤੋਂ ਕਰਨ ਦੇ ਆਸਵੰਦ ਹਾਂ।
ਠੀਕ ਹੈ।
ਬਹਿ ਜਾਓ ਸਰ ਇੱਕ ਮਿੰਟ।
ਨਹੀਂ ਐਸੇ
ਅਸੀਂ ਨਾ ਥੋੜਾ ਬਿਜ਼ੀ।
ਬੰਦੇ ਇੱਧਰਲੇ ਹੈਗੇ ਚਾਰ ਪੰਜ ਨੇ ਇੱਧਰਲੇ, ਪੋਸਟਾਂ ਵੀ ਪੰਜ ਚਾਰ ਗਈਆਂ ਹੈਗੀਆਂ ਵੀ।
ਹਰਪ੍ਰੀਤ ਆ ਜਾ।
ਉਹ ਜਦੋਂ ਦਾਲ ਲੱਗਦਾ ਪਤਾ ਉਸ ਪਾਸੇ।
ਆ ਜਾ, ਆ ਜਾ।